ਤਰਨਤਾਰਨ ਤੋਂ ਵਾਰਿਸ Punjab ਦੇ ਉਮੀਦਵਾਰ ਭਾਈ ਮਨਦੀਪ ਸਿੰਘ ਖਾਲਸਾ ਵਿਦਿਆਰਥੀਆਂ ਦਾ ਸਮਰਥਨ ਕਰਨ ਆਏ ਹੈ। ਚੋਣ ਚੱਲ ਰਹੀ ਹੈ, ਕੱਲ ਚੋਣ ਹੈ ਤੇ ਅੱਜ ਇੱਥੇ ਪਹੁੰਚ ਚੁੱਕੇ ਹੋ। ਅੱਜ ਦਾ ਫਤਿਹ ਤਾਂ ਮੋਰਚਾ ਤਾਂ ਫਤਿਹ ਕਰ ਲਿਆ ਵਿਦਿਆਰਥੀਆਂ ਨੇ, ਰਿਜ਼ਲਟ ਵੀ ਉਹ ਤਰੀਕ ਵੀ ਆ ਗਈ, ਕੱਲ ਦਾ ਮੋਰਚਾ ਕਿੱਦਾਂ ਰਹੇਗਾ?
ਸਾਰੇ ਮੋਰਚੇ Punjab ਦੇ ਫਤਿਹ ਹੋਣੇ ਆ। ਉਹਦਾ ਕਾਰਨ ਇੱਕੋ ਹੀ ਹੈ, ਸਾਡੀ ਨੌਜਵਾਨ ਪੀੜ੍ਹੀ ਜਾਗ ਚੁੱਕੀ ਹੈ, ਸੁੱਤੀ ਨਹੀਂ ਹੈ। ਇਹ ਜਾਣ ਬੁੱਝ ਕੇ ਸਾਡੀ ਨੌਜਵਾਨ ਪੀੜ੍ਹੀ ਨੂੰ ਚੈੱਕ ਕਰਦੇ, ਬਲੱਡ ਹਜੇ ਇਹਨਾਂ ਦਾ ਤੱਤਾ ਵਾ ਕਿ ਠੰਡਾ ਵਾ। ਬਲੱਡ ਬਹੁਤ ਤੱਤਾ ਵਾ, ਨਾ ਸਾਨੂੰ ਚੈੱਕ ਕਰਨ। Punjab ਦੇ ਹੱਕ ਜਿਹੜੇ ਹੈਗੇ ਅਸੀਂ ਉਹ ਲੈ ਕੇ ਰਵਾਂਗੇ, ਕਿਸੇ ਵੀ ਕੀਮਤ ਤੇ Punjab ਦੇ ਹੱਕ ਨਹੀਂ ਛੱਡਾਂਗੇ ਆਪਣੇ।
ਜਿਸ ਤਰ੍ਹਾਂ ਕਿ ਕਹਿੰਦੇ ਨੇ ਕਿ ਜਿਹੜਾ ਲਾਸਟ ਦਿਨ ਹੁੰਦਾ, ਇੱਕ ਦਿਨ ਪਹਿਲਾਂ ਹੁੰਦਾ, ਬਹੁਤ ਕੰਮ ਕਰਨ ਵਾਲੇ ਹੁੰਦੇ ਨੇ, ਪਰ ਤੁਸੀਂ ਮੈਦਾਨ ਛੱਡ ਕੇ ਇੱਧਰ ਆਏ ਹੋ, ਕੀ ਕਹਿਣਾ ਚਾਹੁੰਦੇ?
ਭਾਜੀ, ਮੇਰਾ ਪਤਾ ਕੀ ਗੱਲ ਜੇ, Punjab ਦੀ ਗੱਲ ਹੁੰਦੀ ਹੋਵੇ, ਸਾਡੇ ਨੌਜਵਾਨ ਧਰਨੇ ਲਾ ਕੇ ਬੈਠੇ ਹੋਣ ਤੇ ਮੈਂ ਚੋਣਾਂ ਵੇਖਾਂਗਾ? ਨਹੀਂ, Punjab ਦੀ ਗੱਲ ਕਰਨੀ, Punjab ਦੇ ਹੱਕਾਂ ਦੀ ਗੱਲ ਕਰਨੀ, ਫਿਰ ਆਉਣਾ ਪੈਣਾ ਸਾਨੂੰ ਇੱਥੇ, ਫਿਰ ਚੋਣਾਂ ਨਹੀਂ ਵੇਖਣੀਆਂ ਪੈਣੀਆਂ। ਇਹ ਜ਼ਰੂਰੀ ਹੈ ਜੀ।
ਉੱਨੀ ਸੌ ਸਤਾਨਵੇਂ ਤੋਂ ਬਾਅਦ ਹਿਮਾਚਲ ਦਾ ਹਿੱਸਾ ਵੀ ਚਲਾ ਗਿਆ, ਯੂਨੀਵਰਸਿਟੀ ਬਣ ਗਈ, ਹਰਿਆਣਾ ਦੀ ਵੀ ਬਣ ਗਈ। ਉਸ ਤੋਂ ਬਾਅਦ ਹੱਕ ਸਿਰਫ Punjab ਦਾ ਹੈ। ਜਿੰਨੀਆਂ ਵੀ ਸਰਕਾਰਾਂ ਰਹੀਆਂ ਉਹਨਾਂ ਨੇ ਹੱਕ ਨਹੀਂ ਦਵਾਇਆ, ਹੱਕ ਦਵਾਇਆ ਜਾਏਗਾ?
ਬਿਲਕੁਲ ਜੀ ਬਿਲਕੁਲ, ਇਹਨਾਂ ਵਾਸਤੇ ਤਾਂ ਖੜੇ ਹੋਏ ਆਪਾਂ। ਮੈਨੂੰ ਹੋਰ ਕੀ ਸ਼ੌਂਕ ਥੋੜੀ ਜਿਹੜਾ ਰਾਜਨੀਤੀ ਕਰਨ ਦਾ। ਕਿਤੇ ਨਾ ਕਿਤੇ Punjab ਦੀਆਂ ਪਹਿਲੀਆਂ ਸਰਕਾਰਾਂ ਬਹੁਤ ਜ਼ਿਆਦਾ ਨਿਕਾਮੀਆਂ ਰਹੀਆਂ, ਜਿਨ੍ਹਾਂ ਨੇ ਕੋਈ Punjab ਦਾ ਹੱਲ ਨਹੀਂ ਕੀਤਾ। ਉਹ ਨਲਾਇਕੀਆਂ ਕਰਕੇ ਅੱਜ ਇੱਥੇ ਸਾਡੇ ਵੀਰ ਭਰਾ ਧਰਨਾ ਲਾ ਕੇ ਬੈਠੇ ਆ, ਤਾਂ ਹੀ ਉਹਨਾਂ ਸੈਨੇਟ ਭੰਗ ਕੀਤਾ ਗਿਆ। ਜੇ ਇਹਨਾਂ ਨੂੰ ਬੁਲਾਇਆ ਸੀ ਫਿਰ ਜਾਂਦੇ ਕਿਉਂ ਨਹੀਂ ਸੀ ਉਸ ਟਾਈਮ ਦੇ ਉੱਤੇ? ਫਿਰ ਗੈਰ ਹਾਜ਼ਰੀ ਕਿਉਂ ਰਹੀ ਉਹਨਾਂ ਦੀ? ਕਿਤੇ ਨਾ ਕਿਤੇ ਇਹਨਾਂ ਨੂੰ ਸਰਕਾਰਾਂ ਨੂੰ ਸਾਡੀਆਂ ਪੱਗਾਂ ਬਹੁਤ ਚੁੱਭਦੀਆਂ ਪਈਆਂ, ਕਿਉਂਕਿ ਇੱਥੋਂ ਦਾ ਵੀਰ ਜਿਹੜਾ ਨੌਜਵਾਨ ਪ੍ਰਧਾਨ ਬਣਿਆ ਜਸਮੀਤ ਹੈ ਨਾ, ਉਹਦੀ ਪੱਗ ਚੁੱਭਦੀ ਪਈ, ਸਿੱਧੀ ਜੀ ਗੱਲ ਹੈ ਜੀ।
ਬੜੇ ਲੋਕ ਨੇਤਾ ਉੱਥੇ ਰੋਡ ਸ਼ੋਅ ਕਰ ਰਹੇ ਨੇ, ਇੱਥੇ ਨਹੀਂ ਪਹੁੰਚੇ।
ਭਾਜੀ, ਇੱਥੇ ਵੋਟਾਂ ਨਹੀਂ ਨਾ ਹੈਗੀਆਂ, ਤੇ ਜੇ ਵੋਟਾਂ ਹੁੰਦੀਆਂ ਤੇ ਸੀਐਮ ਸਾਹਿਬ ਨੇ ਆ ਜਾਣਾ ਸੀ। ਇੱਥੇ ਵੋਟਾਂ ਨਹੀਂ ਹੈਗੀਆਂ, ਉੱਥੇ ਵੋਟਾਂ ਨਜ਼ਰ ਆ ਰਹੀਆਂ, ਇੱਥੇ ਵੋਟਾਂ ਨਹੀਂ ਹੈਗੀਆਂ।
ਸੀਐਮ ਸਾਹਿਬ ਕਿੰਨੀ ਵਾਰ ਉੱਥੇ ਪਹੁੰਚੇ ਨੇ?
ਸੱਤ ਅੱਠ ਵਾਰੀ ਪਹੁੰਚ ਚੁੱਕੇ, ਪੂਰੇ ਸੱਤ ਅੱਠ ਵਾਰੀ। ਤੇ ਕੇਜਰੀਵਾਲ ਸਾਹਿਬ ਵੀ ਇੱਕ ਦੋ ਵਾਰੀ ਉੱਥੇ ਆ ਚੁੱਕੇ ਨੇ, ਪਰ ਇੱਥੇ ਨਹੀਂ ਉਹਨਾਂ ਨੇ ਆਉਣਾ। ਕਿਉਂ? ਇੱਥੇ ਵੋਟਾਂ ਨਹੀਂ ਹੈਗੀਆਂ। ਅੱਜ ਇੱਥੇ ਇਲੈਕਸ਼ਨ ਡਿਕਲੇਅਰ ਕਰ ਦੋ, ਵੇਖੋ ਭੱਜੇ ਹੋਣਗੇ ਦਵਾਦ। ਬਾਨਵੇਂ ਦੇ ਬਾਨਵੇਂ ਐਮਐਲਏ ਉੱਥੇ ਬੈਠੇ ਆ, ਸਾਰਾ ਮੰਤਰੀ ਮੰਡਲ ਉਹਨਾਂ ਦਾ ਬੈਠਾ, ਪਰ ਇੱਥੇ ਨਹੀਂ ਉਹਨਾਂ ਨੇ ਆਉਣਾ, ਕਦੀ ਵੀ ਨਹੀਂ ਆਣ ਕੇ। ਵੇਖ ਲਿਓ, ਭਾਵੇਂ ਚੈੱਕ ਕਰਕੇ ਵੇਖ ਲਿਓ ਤੁਸੀਂ।
ਅੱਛਾ ਚਲੋ, ਵਿਦਿਆਰਥੀਆਂ ਤੋਂ ਹਟ ਕੇ ਤੁਹਾਡੀ ਚੋਣ ਵਾਲਾ ਇੱਕ ਆਖਰੀ ਸਵਾਲ ਪੁੱਛ ਲੈਂਦੇ ਆ, ਜਿੱਤ ਕਿੰਨੀ ਲੀਡ ਤੋਂ ਹੋਏਗੀ?
ਇਹ ਤਾਂ ਗੁਰੂ ਸਾਹਿਬ ਕਿਰਪਾ ਕਰਨਗੇ, ਬਹੁਤ ਵੱਡੀ ਲੀਡ ਨਾਲ ਜਿੱਤਣਾ ਵਾ। ਇਹ ਇਤਿਹਾਸ ਦੇ ਵਿੱਚ ਦਰਜ ਹੋਣੀ ਲੀਡ ਹੈ ਵਾਲੀ, ਜਿਹੜੀ ਲੀਡ ਬਣੇਗੀ ਵਾਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਦੇਖਿਆ ਕਿ ਭਾਈ ਮਨਦੀਪ ਸਿੰਘ ਖਾਲਸਾ ਜੀ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਵੀ Punjab ਨੂੰ ਜ਼ਰੂਰਤ ਹੋਏਗੀ ਉਹ ਜ਼ਰੂਰ ਪਹੁੰਚਣਗੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਚੰਡੀਗੜ੍ਹ।